ਇਹ ਗੁਰਨਾਮ ਸਿੰਘ ਬੰਡਾਲਾ ਹੈ ਨਹੀਂ ਗਾ। ਅੱਛਾ। ਵੀ ਕਿਸੇ ਜਾਂ ਵਿਰੋਧੀ ਚ ਮਾਰਿਆ ਗਿਆ। ਤੇ ਇਹਨਾਂ ਨੇ ਸੋਚਿਆ ਵੀ ਇਹਦਾ ਸਿਰ ਦਾ ਇਨਾਮ ਲੈ ਲਈਏ 25 ਲੱਖ। ਇਹਨਾਂ ਨੇ ਫਿਰ ਵੇਖਿਆ ਵੀ ਕੋਈ ਨਹੀਂ ਸਾਨੂੰ ਲੱਭਦਾ। ਫਿਰ ਇਹਨਾਂ ਮੇਰੀ ਥਾਂ ਤੇ ਕੋਈ ਬੰਦਾ ਮਾਰ ਕੇ 25 ਲੱਖ ਰੁਪਈਆ ਇਨਾਮ ਜਿਹੜਾ ਸੀ ਉਹ ਚੁੱਕ ਲਿਆ।
ਤੁਹਾਨੂੰ ਕਦੋਂ, ਕਿੱਦਾਂ ਪਤਾ ਲੱਗਾ ਵੀ ਮੇਰਾ ਐਨਕਾਊਂਟਰ ਕਰ ਦਿੱਤਾ ਗਿਆ ਇਦਾਂ ਦਾ?
ਮੈਂ ਬਾਹਰ ਉੱਥੇ ਬੰਬੀ ਤੇ ਬੈਠਾ ਸੀ ਤੇ ਬੱਚੇ ਅਖਬਾਰ ਲੈ ਕੇ ਆਏ ਤੇ ਅਖਬਾਰ ਤੋਂ ਪਤਾ ਲੱਗਾ ਮੈਨੂੰ। ਉੱਥੇ ਲਿਖਿਆ ਗੁਰਨਾਮ ਸਿੰਘ ਬੰਡਾਲਾ ਹਲਾਕ ਮੁਕਾਬਲੇ ਦੇ ਵਿੱਚ।
ਤੇ ਫਿਰ ਇਹਨਾਂ ਨੂੰ ਪਤਾ ਲੱਗਾ ਵੀ ਤੁਸੀਂ ਤਾਂ ਜਿਉਂਦੇ ਹੋ? ਕਿੰਨੀ ਦੇਰ ਬਾਅਦ ਪਤਾ ਲੱਗਾ?
ਨਹੀਂ, ਜਦੋਂ ਫੜਿਆ ਗਿਆ ਉਦੋਂ ਪਤਾ ਲੱਗਾ ਇਹਨਾਂ ਨੂੰ।
ਕਦੋਂ ਫੜੇ ਗਏ ਤੁਸੀਂ?
98 ਚ। ਸੈਣੀ ਮੇਰੇ ਭਰਾਵਾਂ ਨੂੰ ਫੜ ਕੇ ਅਦਾਲਤ ਚੋਂ ਚੁੱਕ ਕੇ ਲੈ ਗਿਆ ਜੱਜ ਦੇ ਸਾਹਮਣੇ। ਤੇ ਬੜਾ ਮੇਰੇ ਪਰਿਵਾਰ ਤੇ ਰਿਸ਼ਤੇਦਾਰਾਂ ਤਸ਼ੱਦਦ ਕੀਤਾ। ਮੇਰੀ ਭੈਣ ਦੀ ਲੱਤ ਤੋੜ ਆਈ ਹਰ ਉੱਤੇ ਰਤੀਏ ਮਿਹਰ ਸਿੰਘ ਨੇ। ਅੱਛਾ। ਤੇ ਕੁੜੀਆਂ ਥੱਲੇ ਨਹੀਂ ਉਤਰਦਾ, ਭੁੱਖੀਆਂ ਤਿਹਾਈਆਂ ਵਿਚਾਰੀਆਂ ਉੱਤੇ ਸੀ। ਭਰਾ ਮੇਰੇ ਦਾ ਇਹਨਾਂ ਨੱਕ ਤੇ ਵੱਟ ਮਾਰਿਆ। ਅੱਛਾ। ਉਹਦਾ ਪਾਗਲ ਹੋ ਗਿਆ ਉਹ। ਇੱਕ ਛੋਟਾ ਭਰਾ ਮੇਰਾ ਇਹਨਾਂ ਸ਼ਹੀਦ ਕਰ ਦਿੱਤਾ।
ਕਿਸ ਤਰੀਕੇ ਦਾ ਤਸ਼ੱਦਦ?
ਇੱਥੇ 4 ਦਿਨ ਤਸ਼ੱਦਦ ਬਹੁਤ ਇਹਨਾਂ ਤਸ਼ੱਦਦ ਕੀਤਾ, ਕਰੰਟ ਲਾਉਂਦੇ ਰਹੇ, ਲੱਤਾਂ ਖਿੱਚਦੇ ਰਹੇ। ਉਹ ਇਹਨਾਂ ਦੇ ਇੱਕ ਤਸ਼ੱਦਦ ਕਰਕੇ ਮੰਜੀ ਤੇ ਬੈਠੇ ਆ ਅਜੇ ਤੱਕ। ਆਹ ਸਾਰਾ ਮਾਸ ਪੱਟਾਂ ਦਾ ਸੁੱਤਾ ਪਿਆ ਦੇ। ਪਹਿਲਾਂ ਫਿਰੋਜ਼ਪੁਰ ਦਾ ਭੱਲਾ ਜੱਜ ਹੁੰਦਾ ਸੈਸ਼ਨ। ਉਹ ਆਂਹਦਾ ਜਦੋਂ ਤੁਸੀਂ ਇਹਨਾਂ ਬੰਦੇ ਨੂੰ ਮਾਰ ਹੀ ਦਿੱਤਾ ਆ, ਇਹਦਾ ਇਨਾਮ ਚੱਕ ਲਿਆ, 25 ਲੱਖ ਖਾ ਗਏ ਜੋ, ਤੇ ਇਹ ਲਾਸ਼ ਨੂੰ ਹੁਣ ਕਿੱਥੇ ਲਈ ਫਿਰਦੇ ਨੇ? ਹੁਣ ਇਹ ਕਿਹੜਾ ਬੰਡਾਲਾ ਆ ਗਿਆ?
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਜੂਨ 1984, ਜਿਸ ਦੇ ਜ਼ਖਮ ਅੱਜ ਵੀ ਅੱਲੇ ਨੇ, ਅੱਜ ਵੀ ਸਿੱਖ ਕੌਮ ਇਸ ਦੁੱਖ ਨੂੰ, ਇਸ ਸੰਤਾਪ ਨੂੰ ਹੰਢਾ ਰਹੀ ਹੈ। ਇੱਕ ਬਹੁਤ ਵੱਡੀ ਮੂਵਮੈਂਟ ਚੱਲੀ, ਬਹੁਤ ਸਾਰੇ ਸਿੱਖਾਂ ਦਾ ਕਤਲੇਆਮ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤੋਪਾਂ ਦੇ ਨਾਲ ਗੋਲੇ ਦਾਗੇ ਗਏ। ਇਸ ਸਿੱਖ ਮੂਵਮੈਂਟ ਦਾ ਹਿੱਸਾ ਰਹੇ ਬਾਬਾ ਗੁਰਨਾਮ ਸਿੰਘ ਜੀ ਬੰਡਾਲਾ ਅੱਜ ਸਾਡੇ ਨਾਲ ਨੇ, ਦਮਦਮੀ ਟਕਸਾਲ ਦੇ ਵਿੱਚ ਰਹੇ ਨੇ, ਇਸ ਮੂਵਮੈਂਟ ਦਾ ਹਿੱਸਾ ਰਹੇ ਨੇ ਔਰ ਖਾਸ ਗੱਲ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਾਥ ਇਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਪੂਰੀ ਜ਼ਿੰਦਗੀ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਖਾਸ ਗੱਲ ਹੈ ਕਿ ਬਾਬਾ ਗੁਰਨਾਮ ਸਿੰਘ ਬੰਡਾਲਾ ਹੋਣਾਂ ਦਾ ਪੁਲਿਸ ਨੇ ਝੂਠਾ ਐਨਕਾਊਂਟਰ ਕੀਤਾ ਅਤੇ ਲੱਖਾਂ ਰੁਪਏ ਇਨਾਮ ਵੀ ਲਏ, ਪਰ ਬਾਬਾ ਬੰਡਾਲਾ ਜੀ ਅੱਜ ਵੀ ਜਿਉਂਦੇ ਨੇ। ਬਾਬਾ ਜੀ, ਸਮਾਂ ਦੇਣ ਲਈ ਪਹਿਲਾਂ ਤਾਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡੇ ਐਨਕਾਊਂਟਰ ਦੀ ਕਹਾਣੀ ਕਿਵੇਂ ਸ਼ੁਰੂ ਹੁੰਦੀ ਹੈ? ਕਿਵੇਂ ਪੁਲਿਸ ਤੁਹਾਨੂੰ ਜਿਉਂਦੇ ਜੀ ਤੁਹਾਡਾ ਐਨਕਾਊਂਟਰ ਕਰ ਦਿੰਦੀ ਹੈ, ਫਿਰ ਵੀ ਤੁਸੀਂ ਜਿਉਂਦੇ ਹੋ? ਤੁਹਾਨੂੰ ਕਿਵੇਂ ਪਤਾ ਲੱਗਦਾ? ਪੁਲਿਸ ਨੂੰ ਬਾਅਦ ਚ ਕਿਵੇਂ ਪਤਾ ਲੱਗਦਾ ਸਾਰਾ?
ਕਾਊਂਟਰ ਦੀ ਕਹਾਣੀ ਇਸ ਤਰ੍ਹਾਂ ਸੀ, ਮੇਰੇ ਸਿਰ ਦਾ ਇਨਾਮ ਸੀ, ਮਤਲਬ 25 ਲੱਖ। ਪਹਿਲਾਂ ਤਾਂ ਇਹਨਾਂ ਨੂੰ ਮੇਰੀ ਫੋਟੋ ਫਾਟੋ ਇਹਨਾਂ ਨੂੰ ਕੋਈ ਲੱਭਦੀ ਨਹੀਂ ਸੀ। ਅੱਛਾ। ਤੇ ਮੈਂ ਥੋੜ੍ਹਾ ਕੁ ਆਪ ਵੀ ਇੰਨਾ ਸ਼ੋਅ ਨਹੀਂ ਸੀ ਹੁੰਦਾ ਇੰਨਾ। ਮੇਰਾ ਨਾਂ ਸਰਜੀਤ ਸਿੰਘ ਚੱਲਦਾ ਹੁੰਦਾ ਸੀ ਆਮ, ਅੱਛਾ, ਸਿੰਘਾਂ ਦੇ ਵਿੱਚ। ਜਿੰਦੇ ਸੁੱਖੇ ਹੋਣਾਂ ਦੇ ਨਾਲ ਜਿਹੜੇ ਸਿੰਘ ਫੜੇ ਫੁੜੇ ਜਾਂਦੇ ਸੀ, ਉਹ ਨਾਂ ਮੇਰਾ ਸਰਜੀਤ ਸਿੰਘ ਹੀ ਲੈਂਦੇ ਰਹੇ। ਤੇ ਉਸ ਤੋਂ ਬਾਅਦ ਮੈਂ ਆਪਣਾ ਜਦੋਂ ਇਸ ਪਾਸੇ ਨੂੰ ਮੈਨੂੰ ਕਾਫੀ ਮਸ਼ਹੂਰ ਹੋ ਗਿਆ। ਤੇ ਫਿਰ ਇਹਨਾਂ ਨੇ, ਮਹਾਂਪੁਰਖਾਂ ਨੇ, ਬਾਬਾ ਠਾਕੁਰ ਸਿੰਘ ਨੇ ਮੈਨੂੰ ਕਿਹਾ ਵੀ ਤੂੰ, ਮਨਜੀਤ ਸਿੰਘ ਅੰਦਰ ਆ ਜੋਧਪੁਰ, ਤੇ ਤੂੰ ਫੈਡਰੇਸ਼ਨ ਦੀ, ਗੁਰਜੀਤ ਜਿਹੜਾ ਆ ਉਹ ਸ਼ਹੀਦ ਹੋ ਗਿਆ ਸੀ। ਤੇ ਆਂਹਦੇ ਫੈਡਰੇਸ਼ਨ ਦੀ ਕਮਾਂਡ ਸੰਭਾਲ। ਅੱਛਾ। ਉਦੋਂ ਮੈਂ ਪਾਕਿਸਤਾਨ ਗਿਆ ਸੀ, ਆਏ ਪਾਕਿਸਤਾਨ ਤੋਂ। ਅੱਛਾ। ਤੇ ਸੰਤਾਂ ਨੇ, ਬਾਬਾ ਜੀ ਨੇ ਦੇ ਕਹਿਣ ਦੇ ਵਚਨ ਫਿਰ ਮੈਨੂੰ ਆਪਦਾ ਨਾਂ ਸ਼ੁਰੂ ਕਰਨਾ ਪਿਆ, ਗੁਰਨਾਮ ਸਿੰਘ ਬਡਾਲਾ। ਅੱਛਾ। ਤੇ ਉਸ ਤੋਂ ਬਾਅਦ ਫਿਰ ਮੂਵਮੈਂਟ ਦੇ ਵਿੱਚ ਚੱਲਦੇ ਰਹੇ। ਇਹਨਾਂ ਨੂੰ ਪਤਾ ਸੀ ਵੀ ਸਾਰੀ ਮੂਵਮੈਂਟ ਖੜ੍ਹੀ ਕਰਨ ਵਾਲੇ ਇਹ ਆ, ਮਨਵੀਰ ਸਿੰਘ ਚਹੇੜੂ ਆ ਤੇ ਆਪਣਾ ਗੁਰਦੇਵ ਸਿੰਘ ਸਮਾਨ ਵਾਲਾ ਆ, ਧੰਨਾ ਸਿੰਘ ਆ, ਬਲਬੀਰ ਸਿੰਘ ਆ, ਦਲੀਪ ਸਿੰਘ ਆ, ਪੁਰਾਣੇ ਸਿੰਘ ਨੇ। ਇਹਨਾਂ ਮੂਵਮੈਂਟ ਖੜ੍ਹੀ ਕੀਤੀ ਆ। ਤੇ ਇਸ ਕਰਕੇ ਮੇਰੇ ਤੇ ਜ਼ਿਆਦਾ ਲੱਗਦੇ ਸੀ ਤੇ ਜਿਹੜੇ ਹਥਿਆਰਾਂ ਹਥੂਰਾਂ ਦਾ ਸਾਰਾ ਮੁੰਡੇ ਮੇਰਾ ਹੀ ਨਾਂ ਲੈਂਦੇ ਸੀ। ਅੱਛਾ। ਤੇ ਉਹਦੇ ਕਰਕੇ ਮੈਨੂੰ ਜ਼ਿਆਦਾ ਮੇਰੇ ਤੇ ਜ਼ੋਰ ਸੀ। ਇਹਨਾਂ 25 ਲੱਖ ਮੇਰੇ ਸਿਰ ਦਾ ਇਨਾਮ ਰੱਖਿਆ ਸੀ। ਅੱਛਾ। ਇਹਨਾਂ ਨੂੰ ਜਦੋਂ ਵੇਖਿਆ ਵੀ ਇਹਨਾਂ ਨੂੰ ਨਹੀਂ ਲੱਭਿਆ, ਸੈਣੀ ਬੜਾ ਜ਼ੋਰ ਲਾ, ਸਾਡੇ ਪਰਿਵਾਰ ਨੂੰ ਬਹੁਤ ਤਸੀਹੇ ਦਿੰਦਾ ਰਿਹਾ। ਸੈਣੀ ਮੇਰੇ ਭਰਾਵਾਂ ਨੂੰ ਫੜ ਕੇ ਅਦਾਲਤ ਚੋਂ ਚੁੱਕ ਕੇ ਲੈ ਗਿਆ ਜੱਜ ਦੇ ਸਾਹਮਣੇ। ਅੱਛਾ। ਜੱਜ ਦੇ ਸਾਹਮਣੇ ਚੁੱਕ ਕੇ ਲੈ ਗਿਆ ਤੇ ਜਾ ਕੇ ਦਰਿਆ 'ਚ ਸੁੱਟ ਦਿੱਤੇ। ਤੇ ਗੋਲੀਆਂ ਆਈਆਂ, ਫਲਾਣਾ ਆਇਆ, ਢਿਮਕਾ, ਬੜਾ ਲੱਗਾ ਦਬਕੇ ਦੁਬਕੇ ਮਾਰਨ, ਪਰ ਮੇਰੇ ਭਰਾ ਡਰੇ ਨਾ। ਫਿਰ ਉਹਨਾਂ ਨੂੰ ਉੱਥੇ ਆਪਣਾ ਫਿਰੋਜ਼ਪੁਰ ਸੀ ਸਟਾਫ 'ਚ ਮਹੀਨਾ ਡੇਢ ਮਹੀਨਾ ਇਸ ਤਰ੍ਹਾਂ ਬਾਹਾਂ ਖੜ੍ਹੀਆਂ ਕਰਕੇ ਤੇ ਤਸੀਹੇ ਤੁਸੀਹੇ ਦਿੰਦੇ ਰਹੇ। ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਗੁਰਨਾਮ ਸਿੰਘ ਬੰਡਾਲਾ ਹੈ ਨਹੀਂ ਗਾ। ਅੱਛਾ। ਵੀ ਕਿਸੇ ਜਾਂ ਵਿਰੋਧੀ 'ਚ ਮਾਰਿਆ ਗਿਆ। ਤੇ ਇਹਨਾਂ ਨੇ ਸੋਚਿਆ ਵੀ ਇਹਦਾ ਸਿਰ ਦਾ ਇਨਾਮ ਲੈ ਲਈਏ 25 ਲੱਖ। ਇਹਨਾਂ ਨੇ 10 ਕੁ ਦਿਨ ਪਹਿਲਾਂ ਜਾ ਕੇ ਤੇ ਬੜਾ ਮੇਰੇ ਪਰਿਵਾਰ ਤੇ ਰਿਸ਼ਤੇਦਾਰਾਂ ਤਸ਼ੱਦਦ ਕੀਤਾ। ਮੇਰੀ ਭੈਣ ਦੀ ਲੱਤ ਤੋੜਾਈ ਉੱਥੇ ਰਤੀਏ। ਇਹਨਾਂ ਨੇ ਮੇਰੀ ਭੈਣ ਦੀ ਲੱਤ ਤੋੜੀ ਉੱਥੇ ਜਾ ਕੇ, ਰਤੀਏ ਆਪਣਾ ਹਰਿਆਣੇ ਦੇ ਵਿੱਚ। ਹਾਂ। 11 ਵਜੇ ਜਾ ਕੇ ਉਹਨਾਂ ਨੂੰ ਪਏ। ਉੱਥੋਂ ਕੁੱਟ ਕੱਟ ਕੇ ਫਿਰ ਭਰਾ ਮੇਰੇ ਦਾ ਇਹਨਾਂ ਨੱਕ ਤੇ ਵੱਟ ਮਾਰਿਆ। ਅੱਛਾ। ਉਹਦੇ ਪਾਗਲ ਹੋ ਗਿਆ ਉਹ, ਉਹਦੇ ਕਰਕੇ। ਇੱਕ ਛੋਟਾ ਭਰਾ ਮੇਰਾ ਇਹਨਾਂ ਸ਼ਹੀਦ ਕਰ ਦਿੱਤਾ। ਅੱਛਾ। ਛੋਟਾ। ਤੇ ਇਹਨਾਂ ਨੇ ਫਿਰ ਵੇਖਿਆ ਵੀ ਕੋਈ ਨਹੀਂ ਸਾਨੂੰ ਲੱਭਦਾ। ਫਿਰ ਇਹਨਾਂ ਮੇਰੀ ਥਾਂ ਤੇ ਕੋਈ ਬੰਦਾ ਮਾਰ ਕੇ ਤੇ ਇਹਨਾਂ ਚੁੱਕਿਆ, 25 ਲੱਖ ਰੁਪਈਆ ਇਨਾਮ ਜਿਹੜਾ ਸੀ ਉਹ ਚੁੱਕ ਲਿਆ।
ਅੱਛਾ, ਉਹ ਕੋਈ ਬੰਦਾ ਹੋਰ ਚੱਕ ਕੇ ਉਹਦਾ ਐਨਕਾਊਂਟਰ ਕਰਕੇ ਮਾਰ ਕੇ ਦੱਸਤਾ ਵੀ ਗੁਰਨਾਮ ਸਿੰਘ ਬੰਡਾਲਾ ਮਾਰਤਾ।
ਹਾਂਜੀ, ਗੁਰਨਾਮ ਸਿੰਘ ਬੰਡਾਲਾ ਮਾਰਤਾ।
ਉਹਦਾ 25 ਲੱਖ ਇਨਾਮ ਲਿਆ।
ਫਿਰ ਮੈਨੂੰ ਇਹ ਵਿੱਚੋਂ ਆਪਦੇ ਅਫਸਰ ਉਫਸਰ ਜੇ ਘੱਲਦੇ ਸੀ। ਹਾਂ। ਲਾਲਚ ਵੀ ਦਿੰਦੇ ਸੀ ਵੀ ਤੂੰ ਮਤਲਬ ਕਹਿ ਰਿਹਾ, ਤੇਰਾ ਪਰਿਵਾਰ ਕਹਿ ਦੇ ਵੀ ਮੈਂ ਹੀ ਪਰਿਵਾਰ ਲਾਸ਼ ਦੀ ਸ਼ਨਾਖਤ ਕੀਤੀ। ਮੈਂ ਕਿਉਂ ਕਹਿ ਦਈਏ, ਝੂਠ ਕਿਉਂ ਮਾਰੀਏ ਅਸੀਂ? ਮੈਂ ਹੀ ਲਾਲਚ ਵਿੱਚ ਨਹੀਂ ਆਉਣ ਵਾਲੇ ਬੰਦੇ।
ਤੁਹਾਨੂੰ ਕਦੋਂ, ਕਿੱਦਾਂ ਪਤਾ ਲੱਗਾ ਵੀ ਮੇਰਾ ਐਨਕਾਊਂਟਰ ਕਰ ਦਿੱਤਾ ਗਿਆ ਇਦਾਂ ਦਾ? ਅਖਬਾਰਾਂ 'ਚ ਖਬਰਾਂ ਆਈਆਂ ਉਦੋਂ?
ਮਾਨਸਾ ਵਾਲੇ, ਮੈਂ ਬਾਹਰ ਆਪਦੇ ਸਾਂਢੂ ਦੀ ਬੈਠਕ ਤੇ ਰਹਿੰਦਾ ਸੀ। ਤੇ ਮੈਂ ਬਾਹਰ ਉੱਥੇ ਬੰਬੀ ਤੇ ਬੈਠਾ ਸੀ ਤੇ ਬੱਚੇ ਅਖਬਾਰ ਲੈ ਕੇ ਆਏ ਤੇ ਅਖਬਾਰ ਤੋਂ ਪਤਾ ਲੱਗਾ ਮੈਨੂੰ ਵੀ ਮੇਰੇ ਉੱਤੇ ਲਿਖਿਆ ਸੀ, ਜਗਬਾਣੀ ਅਖਬਾਰ ਸੀ। ਉੱਤੇ ਲਿਖਿਆ ਗੁਰਨਾਮ ਸਿੰਘ ਬੰਡਾਲਾ ਹਲਾਕ ਮੁਕਾਬਲੇ ਦੇ ਵਿੱਚ।
ਅੱਛਾ। ਹਾਂ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪਤਾ ਲੱਗਾ ਵੀ ਤੁਸੀਂ ਤਾਂ ਜਿਉਂਦੇ ਹੋ? ਕਿੰਨੀ ਦੇਰ ਬਾਅਦ ਪਤਾ ਲੱਗਾ
ਇਹਨਾਂ ਨੂੰ? ਜਦੋਂ ਫੜਿਆ ਗਿਆ ਉਦੋਂ ਪਤਾ ਲੱਗਾ ਇਹਨਾਂ ਨੂੰ।
ਕਦੋਂ ਫੜੇ ਗਏ ਤੁਸੀਂ?
98 'ਚ।
ਉਹ ਉਦੋਂ ਕੀ ਕੀ ਚਾਰਜਿਸ ਸੀਗੇ ਤੁਹਾਡੇ ਤੇ, ਕਿਹੜੇ ਕਿਹੜੇ ਕੇਸ ਸੀਗੇ?
ਉਦੋਂ ਮੈਨੂੰ ਇਹਨਾਂ ਫੜਿਆ, ਐਸਐਸਪੀ ਆਂਗਰਾ ਸੀ, ਡੀਐਸਪੀ ਬਲਦੇਵ ਸਿੰਘ ਕਾਦੀਆਂ, ਸੁਖਵਿੰਦਰਪਾਲ ਸੀ ਡੀਐਸਪੀ। ਇਹਨਾਂ ਫੜਿਆ ਸੀ ਮੈਨੂੰ। ਮਾਨ ਸਿੰਘ ਤੋਂ 3:30 ਵਜੇ ਘੇਰਾ ਪਾਇਆ ਰਾਤ ਇਹਨਾਂ।
ਅੱਛਾ।
ਤੇ ਇਹ ਸਿਵਲ ਕੱਪੜਾ, ਮੈਂ ਤਾਂ ਪਾਠ ਕਰਕੇ ਬਾਹਰ ਹੀ ਨਿਕਲਿਆ ਸੀ। ਆਏ ਮੇਰੇ ਕੋਲ 9, 8 ਕੁ ਵਜੇ, 8:30 ਵਜੇ। ਤੇ ਮੈਂ ਸੋਚਦਾ ਮੈਂ ਬਿਜਲੀ ਵਾਲੇ ਆਏ ਤੇ ਕੁੰਡੀਆਂ ਲੱਗੀਆਂ ਸਾਡੇ ਤੇ, ਕੁੰਡੀਆਂ ਲਾਹੁਣ ਗਿਆ ਤੇ ਇਹ ਪੰਜ ਚਾਰ ਜਣੇ ਤੁਰੇ ਆਉਂਦੇ ਸੀ। ਇਹਨਾਂ ਆਉਂਦਿਆਂ ਹੀ ਪਿਸਤੌਲ ਕੱਢ ਲਏ ਸਾਰਿਆਂ ਨੇ।
ਅੱਛਾ।
ਮੇਰੇ ਕੰਨ ਤੇ ਲਾਤੇ। ਤੇ ਮੈਨੂੰ ਕਹਿੰਦੇ ਹੱਥ ਖੜ੍ਹੇ ਕਰ। ਮੈਂ ਹੱਥ ਖੜ੍ਹੇ ਕਾਹਦੇ ਕਰਨੇ ਆ? ਮੈਨੂੰ ਪਤਾ ਲੱਗ ਗਿਆ ਵੀ ਇਹ ਪੁਲਿਸ ਵਾਲੇ ਆ।
ਅੱਛਾ ਜੀ।
ਮੈਂ ਕਿਹੜੀ ਗੱਲੋਂ ਹੱਥ ਖੜ੍ਹੇ ਕਰਾਂ? ਆਂਹਦੇ ਨਾਂ ਕੀ ਆ? ਮੈਂ ਨਾਂ ਮੇਰਾ ਸਰਜੀਤ ਸਿੰਘ ਆ।
ਅੱਛਾ ਜੀ।
ਪਿਓ ਦਾ ਨਾਂ ਕੀ? ਮੈਂ ਸ਼ਿੰਗਾਰਾ ਸਿੰਘ। ਉਹ ਫਿਰ ਉੱਥੋਂ ਦਾ ਮੈਨੂੰ ਪੁੱਛਦੇ, ਉਹ ਮੈਨੂੰ ਸਾਰਾ ਪਤਾ ਸੀ, ਮੈਂ 5-7 ਸਾਲ ਰਹਿੰਦੇ ਨੂੰ ਹੋ ਗਏ ਸੀ। ਮੈਂ ਦੱਸੀ ਗਿਆ। ਮੈਨੂੰ ਕਹਿੰਦਾ ਕਿਰਪਾਨ ਦੀ ਸਹੁੰ ਖਾ। ਮੈਂ ਕਿਹਾ ਕਿਰਪਾਨ ਦੀ ਸਹੁੰ ਨਹੀਂ ਮੈਂ ਖਾਣੀ। ਮੈਂ ਕਿਹਾ ਤੇਰਾ ਗੁਰਨਾਮ ਸਿੰਘ ਨਹੀਂ ਨਾਂ? ਮੈਂ ਜੇ ਪਤਾ ਤਾਂ ਫਿਰ ਮੈਨੂੰ ਕਿਉਂ ਪੁੱਛਦੇ ਜੋ? ਫਿਰ ਇਹਨਾਂ ਮੇਰੇ ਬਾਹਾਂ ਬੂਹਾਂ ਬੰਨ੍ਹ ਲਈਆਂ ਤੇ ਉਸੇ ਟਾਈਮ ਮੈਨੂੰ ਨੂੜ ਲਿਆ।
ਅੱਛਾ।
ਤੇ ਜਿਪਸੀ ਸੁੱਟ ਲਿਆ।
ਫਿਰ ਕਿੱਥੇ ਲੈ ਗਏ ਤੁਹਾਨੂੰ?
ਮੈਨੂੰ ਮਾਲ ਮੰਡੀ ਇੱਥੇ ਲੈ ਗਿਆ ਇਹ।
ਉੱਥੇ ਫਿਰ ਕਿਸ ਤਰੀਕੇ ਦਾ ਤਸ਼ੱਦਦ?
ਇੱਥੇ 4 ਦਿਨ ਤਸ਼ੱਦਦ ਬਹੁਤ ਇਹਨਾਂ ਤਸ਼ੱਦਦ ਕੀਤਾ, ਕਰੰਟ ਲਾਉਂਦੇ ਰਹੇ, ਲੱਤਾਂ ਖਿੱਚਦੇ ਰਹੇ। ਉਹ ਇਹਨਾਂ ਦੇ ਇੱਕ ਤਸ਼ੱਦਦ ਕਰਕੇ ਮੰਜੀ ਤੇ ਬੈਠੇ ਆ ਅਜੇ ਤੱਕ। ਆਹ ਸਾਰਾ ਮਾਸ ਪੱਟਾਂ ਦਾ ਸੁੱਤਾ ਪਿਆ ਦੇ।
ਅੱਛਾ।
ਹਾਂ, ਤੇ ਇਹਨਾਂ ਬਥੇਰੇ ਤਸ਼ੱਦਦ ਕੀਤੇ 4 ਦਿਨ, ਕਦੀ ਬੇਹੋਸ਼ ਹੋ ਜਾਈਦਾ ਸੀ ਕਿ ਫਿਰ ਇਹ ਡਾਕਟਰ ਡੂਕਟਰ ਲੈ ਕੇ ਸੰਘਾ ਸੁੰਘਾ ਠੀਕ ਕਰ ਲੈਂਦੇ।
ਅਫਸਰ ਸਾਹਮਣੇ ਬੈਠੇ ਰਹਿੰਦੇ ਸੀ?
ਹਾਂਜੀ। ਸਮਤ ਕੁਮਾਰ ਗੋਲ ਸੀ, ਇਹ ਮੇਰੇ ਤੋਂ ਬਾਰਡਰ ਦਾ ਪੁੱਛਦੇ ਸੀ ਜ਼ਿਆਦਾ। ਕਹਿੰਦੇ ਵੀ ਤੂੰ ਇੰਨਾ ਸਮਾਨ ਲਿਆਂਦਾ। ਮੈਂ ਸਮਾਨ ਲਿਆਂਦਾ, ਮੈਂ ਕਿਹੜਾ ਮੁੱਕਰਦਾ।
ਅੱਛਾ।
ਕਹਿੰਦਾ ਕਿੰਨਾ ਸਮਾਨ? ਮੈਂ ਕਿਹਾ ਇਹ ਬੜੀਆਂ ਗੰਨਾਂ ਲਿਆਂਦੀਆਂ, ਬੜਾ ਕੁਛ ਲਿਆਂਦਾ ਸੀ। ਕਹਿੰਦਾ ਕਿੱਥੇ ਲਿਆ ਕੇ ਰੱਖਦਾ? ਮੈਂ ਕਿਹਾ ਮੈਂ ਆਪਦੀ ਪੈਲੀ 'ਚ ਰੱਖਦਾ, ਮੇਰੀ ਪੈਲੀ ਬਾਰਡਰ ਤੇ ਆ।
ਅੱਛਾ।
ਤੇ ਆਂਹਦਾ ਤੇਰੇ ਤੋਂ ਕੌਣ ਲੈ ਜਾਂਦਾ ਸੀ? ਮੈਂ ਕਿਹਾ ਮਲਾਭ ਸਿੰਘ ਤੇ ਮਨਵੀਰ ਸਿੰਘ ਝੇੜੂਏ ਲੈ ਜਾਂਦੇ ਸੀ। ਤੇ ਆਂਹਦੇ ਕੌਣ ਤੇਰੇ ਨਾਲ ਬੰਦੇ ਕਿਹੜੇ ਕਿਹੜੇ ਜਾਂਦੇ ਸੀ? ਮੈਂ ਬੰਦੇ ਇੱਧਰ ਦੇ ਮੈਂ ਖੜਦਾ ਹੀ ਨਹੀਂ ਸੀ, ਇੱਧਰ ਦੇ ਬੰਦੇ ਛਿੱਤਰ ਇੱਕ ਨਹੀਂ ਖਾਂਦੇ ਮੈਂ। ਦੱਸ ਦਿੰਦੇ ਉਸੇ ਟਾਈਮ। ਮੈਂ ਕਿਹਾ ਮੈਂ ਉੱਧਰ ਦੇ ਪਾਂਡੀ ਲਿਆਉਣਾ ਸੀ, 2000 ਰੁਪਇਆ ਦੇਣਾ ਸੀ ਪਾਂਡੀ ਨੂੰ।
ਅੱਛਾ।
ਉਹ ਮੇਰੇ ਡਰੰਮਾਂ ਦੇ ਵਿੱਚ ਸਮਾਨ ਰੱਖ ਕੇ ਚੱਲ ਜਾਂਦੇ ਸੀ ਵਾਪਸ।
ਅੱਛਾ।
ਬਾਰਡਰ ਕਿਵੇਂ ਲੰਘਦਾ ਸੀ? ਮੈਂ ਕਿਹਾ ਬਾਰਡਰ, ਮੈਂ ਤੁਹਾਡੇ ਫੋਰਸ ਜਿਹੜੀ ਆ ਬਾਬਾ ਜੀ, ਉਹ ਤਾਂ ਬੀੜੀਆਂ ਦੇ ਬੰਡਲ ਤੇ ਬਾਰਡਰ ਲੰਘਾ ਦਿੰਦੀ ਆ। ਫਿਰ ਉਹ ਸੰਤ ਕੁਮਾਰ ਗੋਲ ਡੀਐਸਪੀ ਹੱਸ ਪਿਆ, ਆਂਹਦੇ ਸਹੀ ਗੱਲਾਂ ਇਹਦੀਆਂ ਝੂਠੀਆਂ ਨਹੀਂ ਗੀਆਂ। ਉੱਥੇ ਆਂਹਦੇ ਲਾਲਚ ਦੇ ਵਿੱਚ ਲੰਘਾ ਦਿੰਦੇ ਆ।
ਤੁਹਾਡੇ ਲੱਤਾਂ ਤੱਕ ਪੂਰੀਆਂ ਕਹਿੰਦੇ 90 ਡਿਗਰੀ ਤੱਕ ਖੋਲ੍ਹ ਦਿੰਦੇ
ਉਹ ਡੀਐਸਪੀ ਬਲਦੇਵ ਸਿੰਘ ਕਹਿੰਦਾ ਵੀ 90 ਦਾ ਕੋਣ ਬਣਾਉਣਾ। ਉਹ ਖਿਚਾਉਂਦਾ ਸੀ ਲੱਤਾਂ ਜ਼ਿਆਦੀਆਂ।
ਅੱਛਾ।
ਉਹ ਇੱਥੋਂ ਕੜਾਕੇ ਪਾੜਦੇ ਆ, ਨਾੜਾਂ ਪਾੜ ਜਾਂਦੀਆਂ ਸੀ, ਬਹੁਤ ਬੁਰੀ ਹਾਲਤ ਹੋਈ ਸੀ।
ਪਰਿਵਾਰ ਤੁਹਾਡਾ ਉਦੋਂ?
ਪਰਿਵਾਰ ਦਾ ਤਾਂ ਬਹੁਤ ਇਹਨਾਂ ਤੇ ਸੈਣੀ ਨੇ 10 ਦਿਨ ਸਾਡੇ ਘਰ ਸਾਡੀਆਂ ਕੁੜੀਆਂ ਜਿਹੜੀਆਂ, ਮੇਰੇ ਭਰਾ ਵੱਡੇ ਦੀਆਂ ਛੇ ਕੁੜੀਆਂ ਸੀ, ਉਹ ਉਹਨੇ ਕੋਠੇ ਤੇ ਚੜ੍ਹਾ ਛੱਡੀਆਂ, ਥੱਲੇ ਨਹੀਂ ਉਤਰਨ ਦਿੰਦਾ।
ਅੱਛਾ।
ਹਾਂ, ਤਾਂ ਪਿੰਡ ਦੀ ਪੰਚਾਇਤ ਨੇ ਬਥੇਰੇ ਤਰਲੇ ਕੀਤੇ, ਸੈਣੀ ਨੇ ਉਹਨੂੰ ਗਾਲਾਂ ਕੱਢ ਕੇ ਭਜਾ ਦਿੱਤਾ।
ਸੁਮੇਧ ਸੈਣੀ ਡੀਜੀਪੀ?
ਆਹ, ਸੁਮੇਧ ਸੈਣੀ ਨੇ।
ਅੱਛਾ।
ਤੇ ਕੁੜੀਆਂ ਥੱਲੇ ਨਹੀਂ ਉਤਰਨ ਦਿੰਦਾ, ਭੁੱਖੀਆਂ ਤਿਹਾਈਆਂ ਵਿਚਾਰੀਆਂ ਉੱਤੇ ਸੀ।
ਮਾਰਕੁੱਟ ਕਰਦਾ ਸੀ?
ਨਾ, ਉਹਨਾਂ ਨੇ ਉੱਤੇ ਕੋਠੇ ਤੇ ਟੰਗ ਕੇ ਬੈਠਾ ਸੀ ਵੀ ਇਹਨੇ ਉਤਰਨ ਨਹੀਂ ਦੇਣਾ, ਨਹੀਂ ਤੇ ਸੱਚ ਦੱਸਣ।
ਅੱਛਾ।
ਆਹ, ਬਹੁਤ ਜ਼ਿਆਦਾ ਤਸ਼ੱਦਦ ਕਰਦਾ ਰਿਹਾ।
ਜੇਲ੍ਹ ਕਿੰਨੀ ਕੱਟੀ ਫਿਰ ਤੁਸੀਂ?
10 ਸਾਲ ਜੇਲ੍ਹ ਕੱਟੀ ਆ।
ਤੁਸੀਂ ਦੱਸਦੇ ਸੀਗੇ ਵੀ ਮੈਨੂੰ ਇੱਕ ਵਾਰ ਐਨਕਾਊਂਟਰ ਕਰਨ ਵਾਸਤੇ ਲੈ ਗਏ ਸੀਗੇ ਫੜ ਕੇ।
ਆਹੋ, ਇੱਥੇ ਫਤਿਹਗੜ੍ਹ ਚੂੜੀਆਂ ਰਿਮਾਂਡ ਲਿਆ ਸੀ। ਤੇ ਉਦੋਂ ਮੈਨੂੰ ਗਏ ਕਾਊਂਟਰ ਗਏ, ਉਹ ਜਸਪਾਲ ਸਿੰਘ ਡੀਐਸਪੀ ਸੀ।
ਅੱਛਾ।
ਉਹ ਉਸ ਇਨਾਮ ਦੇ ਵਿੱਚ ਸੀ ਜਿਹੜਾ ਮੇਰਾ ਕਾਊਂਟਰ ਕੀਤਾ ਸੀ, ਜਿਹੜਾ ਰੋਪੜ।
ਅੱਛਾ।
ਉਹ ਚਾਹੁੰਦਾ ਸੀ ਮੇਰਾ ਕਾਊਂਟਰ ਕੀਤਾ ਜਾਵੇ। ਵੀ ਪਰ ਮੇਰੇ ਮਗਰ ਸਤਿਕਾਰਯੋਗ ਬਾਬਾ ਠਾਕੁਰ ਸਿੰਘ ਜੀ, ਉਹਨਾਂ ਦਾ ਹੱਥ ਸੀ, ਉਹਨਾਂ ਬਹੁਤ ਮਦਦ ਕੀਤੀ ਮੇਰੇ ਮਗਰ।
ਅੱਛਾ।
ਸੰਪਟ ਪਾਠ ਸਾਰਾ ਸਿੰਘਾਂ ਨੂੰ ਪਾਠ ਲਾਈ ਸੀ ਤੇ ਜਥੇ ਸਾਰੇ ਨੂੰ ਪਾਠ ਲਾਈ ਸੀ। ਫਿਰ ਉਹਨਾਂ ਨੇ ਬਾਦਲ ਨੂੰ ਵੀ ਫੋਨ ਕੀਤਾ, ਇੰਦਰਜੀਤ ਜੀਰੇ ਵਾਲਾ, ਉਹਨੂੰ ਬਾਦਲ ਕੋਲ ਭੇਜਿਆ ਵੀ ਸਾਡੇ ਸਿੰਘ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਅੱਛਾ।
ਤੇ ਫਿਰ ਬਾਦਲ ਨੇ ਇੱਥੇ ਆਂਗਰੇ ਨੂੰ ਫੋਨ ਕੀਤਾ ਵੀ ਸਿੰਘ ਦਾ ਨੁਕਸਾਨ ਨਾ ਕਰਿਓ।
ਅੱਛਾ।
ਹਾਂ, ਜਿਹੜੇ ਕੇਸ ਹੈਗੇ ਪਾ ਲਓ।
ਉਦੋਂ ਕਹਿੰਦੇ ਗੋਲੀਆਂ ਤੁਹਾਡੇ ਹਵਾ 'ਚ ਚਲਾ ਦਿੱਤੀਆਂ ਗਈਆਂ ਸਿਰ ਤੇ ਉੱਤੋਂ ਡਰਾਉਣ ਦੇ।
ਉਹ ਤਾਂ ਲੱਗੇ ਸੀ, ਮੈਂ ਡਰਾਉਣ ਲੱਗੇ ਸੀ ਉੱਥੇ। ਅਸੀਂ ਜਦੋਂ ਮੈਂ ਫੜਿਆ ਗਿਆ, ਮੈਨੂੰ ਪਤਾ ਸੀ, ਮੈਂ ਕਿਹਾ ਵੀ ਮੇਰੇ ਤੇ ਬੜੇ ਕੇਸ ਆ।
ਹਾਂ।
ਤੇ ਮੈਂ ਬੜੇ ਵੱਡੇ ਅਸੀਂ ਕੰਮ ਕੀਤੇ ਆ। ਸਾਡੇ ਹਥਿਆਰਾਂ ਦੇ ਨਾਲ ਐਡੇ ਐਡੇ ਕੰਮ, ਮਾਕਨ ਦਾਸ ਵਰਗੇ ਬੜੇ ਬੜੇ ਜਿਹੜੇ ਉਹ ਮਤਲਬ ਸੋਧੇ ਗਏ ਨੇ। ਤੇ ਸਾਡੇ ਤੇ ਇਹਨਾਂ ਮਾਰਨਾ ਹੀ ਆ ਸਾਨੂੰ। ਮੈਂ ਸਾਨੂੰ ਮਾਰਨਾ ਹੀ, ਸਾਨੂੰ ਇਹਨਾਂ ਫੁੱਲ ਥੋੜ੍ਹਾ ਪਾਉਣੇ ਆ। ਤੇ ਇਸ ਕਰਕੇ ਅਸੀਂ ਤਾਂ ਤਲੀ ਤੇ ਰੱਖ ਕੇ ਬੈਠੇ ਸੀ। ਮੈਨੂੰ ਆਂਹਦਾ ਗੋਲੀ ਆਈ ਆ, ਮੈਂ ਕਿਹਾ ਮਾਰ ਦੇ। ਤੇ ਮਾਰ, ਮੈਂ ਕਿਹਾ ਗੋਲੀ, ਚੰਗਾ ਸਗੋਂ, ਮੈਂ ਕਿਹਾ ਰੋਜ਼ ਦੇ ਤਸ਼ੱਦਦ ਬਚ ਜਾਂਗੇ। ਫਿਰ ਮੇਰੇ ਉੱਤੋਂ ਦੀ ਦੋ ਗੋਲੀਆਂ ਕੱਢ ਦਿੱਤੀਆਂ ਤੇ ਮੈਨੂੰ ਕਹਿੰਦਾ, ਕੰਜਰਾ ਤੈਨੂੰ ਮਾਰਨਾ ਪਰ ਛੱਡ ਦਿੰਦੇ ਅੱਜ।
ਅੱਛਾ।
ਤੇ ਤੇਰੀ ਕਿਸਮਤ ਚੰਗੀ ਆ। ਉਹ ਮਗਰ ਮਹਾਂਪੁਰਖਾਂ ਦਾ ਜ਼ੋਰ ਸੀ। ਲੈ ਆਏ ਫਿਰ ਮੈਨੂੰ ਥਾਣੇ।
ਅੱਛਾ, ਜਿਹੜੇ ਤੁਹਾਡੇ ਤੇ ਕੇਸ ਪਾਏ, ਤੁਸੀਂ ਤਾਂ ਇਹਨਾਂ ਦੇ ਕਾਗਜ਼ਾਂ 'ਚ ਮਰ ਗਏ ਸੀਗੇ, ਤੁਹਾਡਾ ਤਾਂ ਐਨਕਾਊਂਟਰ ਕਰ ਦਿੱਤਾ ਸੀ। ਉਹ ਕੇਸ ਫਿਰ ਉਸ ਤੋਂ ਬਾਅਦ ਰਜਿਸਟਰ ਕੀਤੇ ਤੁਹਾਡੇ ਉੱਤੇ?
ਕੇਸ ਆ ਜਿਹੜੇ ਰਜਿਸਟਰ ਕੀਤੇ ਨਾ, ਕੇਸ ਤਾਂ ਤੁਹਾਨੂੰ ਪਤਾ ਵੀ ਇਹਨਾਂ ਦੇ ਉਦੋਂ ਅਣਪਛਾਤੇ ਲਿਖੇ ਹੁੰਦੇ ਆ। ਤੇ ਜਿਹਨੇ ਮਰਜ਼ੀ ਪਾ ਦੇਣ ਕੇਸ ਤਾਂ। ਤੇ ਕੇਸ ਵਿੱਚ ਕੋਈ ਹੁੰਦਾ ਜ਼ਰੂਰੀ ਤਾਂ ਨਹੀਂ ਵੀ ਅਸੀਂ ਉਸ ਕੇਸ ਦੇ ਵਿੱਚ ਹੈਗੇ ਸ਼ਾਮਲ ਸੀ। ਤੇ ਉਹ ਫਿਰ ਜੱਜ ਪਹਿਲਾਂ ਫਿਰੋਜ਼ਪੁਰ ਦਾ ਭੱਲਾ ਜੱਜ ਹੁੰਦਾ ਸੈਸ਼ਨ। ਉਹ ਆਂਹਦਾ ਜਦੋਂ ਤੁਸੀਂ ਇਹਨਾਂ ਬੰਦੇ ਨੂੰ ਮਾਰ ਹੀ ਦਿੱਤਾ ਆ, ਇਹਦਾ ਨਾਮ ਚੱਕ ਲਿਆ, 25 ਲੱਖ ਖਾ ਗਏ ਜੋ, ਤੇ ਇਹ ਲਾਸ਼ ਨੂੰ ਹੁਣ ਕਿੱਥੇ ਲਈ ਫਿਰਦੇ ਨੇ? ਹੁਣ ਇਹ ਕਿਹੜਾ ਬੰਡਾਲਾ ਆ ਗਿਆ?
ਹਾਂ।
ਹੁਣ ਦੱਸੋ ਕਿਹੜਾ ਬੰਡਾਲਾ ਆ ਗਿਆ ਇਹ? ਤੇ ਉਹ ਨੇ ਕੇਸ ਡਿਸਚਾਰਜ ਕਰਤੇ।
ਆਂਹਦਾ ਕੀ ਕੇਸ, ਮੈਂ ਕਿਵੇਂ ਚਲਾਵਾਂ ਕੇਸ?
ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਨਾਰਮਲ ਹੋਈ?
ਔਰ ਮੇਰੇ ਉਸ ਤੋਂ ਬਾਅਦ ਮੈਂ ਜੇਲ੍ਹ ਚੋਂ ਆ ਕੇ ਮੈਂ ਤਾਂ ਆਪਦੇ ਘਰ ਬਹਿ ਗਿਆ, ਮੈਂ ਤਾਂ ਕਿਸੇ ਮੂਵਮੈਂਟ 'ਚ ਹਿੱਸਾ ਨਹੀਂ ਲਿਆ ਫਿਰ।
ਅੱਛਾ ਜੀ।
ਨਾ ਮੈਂ ਲੈਂਦਾ ਹੀ ਹਾਂ, ਮੇਰਾ ਅਸੂਲ ਆ, ਅਸੀਂ ਮਹਾਂਪੁਰਖਾਂ ਨਾਲ ਰਹਿਣ ਵਾਲੇ ਸਿੰਘ, ਸਾਨੂੰ ਮਹਾਂਪੁਰਖਾਂ ਵਾਲਾ ਲੀਡਰ ਨਹੀਂ ਮਿਲਣਾ ਤੇ ਅਸੀਂ ਕਿਸੇ ਨਾਲ ਤੁਰਨਾ ਨਹੀਂ। ਸੰਤ ਜਰਨੈਲ ਸਿੰਘ ਵਰਗਾ ਲੀਡਰ ਨਹੀਂ ਗਾ ਇਹਨਾਂ 'ਚ। ਇਹ ਸਾਰੇ ਕੁਰਸੀਆਂ ਦੇ ਚੌਧਰਾਂ ਦੇ ਭੁੱਖੇ ਨੇ। ਤਤੇ ਤਵੇ ਤੇ ਕੋਈ ਹੱਥ ਰੱਖ ਕੇ ਰਾਜੀ, ਕੁਰਬਾਨੀ ਕਰਕੇ ਕੋਈ ਰਾਜੀ ਨਹੀਂ ਗਾ। ਕੈਮਰਾ ਲੈ ਕੇ ਖਲੋ ਜੋ, ਤੁਹਾਡੀਆਂ ਲੱਤਾਂ, ਅੱਡੀਆਂ ਵੱਢ ਦੇਣਗੇ ਫੋਟੋਆਂ ਲਾਉਣ ਲੱਗੇ। ਇੰਨੀ ਚੌਧਰ ਦੀ ਭੁੱਖ ਹੈ ਸਿੱਖਾਂ ਦੇ ਵਿੱਚ। ਇੰਨੀ ਇੱਕ ਦੂਜੇ ਨੂੰ ਮਰਵਾਈ ਜਾਂਦੇ, ਇੱਕ ਦੂਜੇ ਨੂੰ ਫੜਾਈ ਜਾਂਦੇ, ਬਸ ਇਹ ਚੱਕਰ ਚੱਲਦਾ।
ਕੋਈ ਸੰਤਾਂ ਦੀ ਕਹੀ ਕੋਈ ਯਾਦ ਹੈ ਕੋਈ ਗੱਲ ਛੋਟੀ?
ਮਹਾਂਪੁਰਖਾਂ ਨੇ ਤਾਂ ਇਹੋ ਜਿਹਾ, ਬਾਣੀ ਪੜ੍ਹੋ, ਨਿਤਨੇਮ ਕਰੋ ਜ਼ਿਆਦਾ। ਲੋਕ ਕਹਿੰਦੇ ਆ ਵੀ ਮਹਾਂਪੁਰਖ ਹਿੰਦੂਆਂ ਦੇ ਵਿਰੁੱਧ ਸੀ। ਤੇ ਮਹਾਂਪੁਰਖਾਂ ਨੇ ਜਲਾਲਾਬਾਦ ਲੜਕੀ ਜਿਹੜੀ ਹਿੰਦੂਆਂ ਦੀ ਸੀ, ਉਹ ਅਗਵਾ ਕਰ ਲਈ ਸੀ। ਮੁੰਡਾ ਲੈ ਗਿਆ ਸੀ, ਉਹ 5 ਵਜੇ ਤੱਕ ਵਾਪਸ ਕਰਵਾਈ ਸੀ। ਹਿੰਦੂਆਂ ਦੀ ਲੜਕੀ ਸੀ, ਪਰਿਵਾਰ ਹੈ। ਫਾਜ਼ਿਲਕਾ ਦੇ ਹਿੰਦੂ ਸੀ, ਉਹਨਾਂ ਦੀ ਲੜਕੀ ਨਹੀਂ ਸੀ ਵੱਸਦੀ। ਉਹ ਆਏ ਸੀ, ਸੰਤਾਂ ਨੇ ਪਰਿਵਾਰ ਸੱਦ ਕੇ ਉਹਨੇ, ਲਓ ਦੱਸੋ ਕਿੰਨਾ ਦਾਜ ਚਾਹੀਦਾ ਤੁਹਾਨੂੰ? ਹੱਥ ਜੋੜ ਕੇ ਖਲੋ ਗਏ। ਫਿਰ ਆਪਣਾ ਇੱਥੇ ਰਮਾਇਣ ਸੜੀ ਸੀ ਕਪੂਰਥਲੇ, ਉਹਦਾ ਮਹਾਂਪੁਰਖਾਂ ਨੇ ਸਾਰਾ ਖਰਚਾ ਦਿੱਤਾ। ਆ ਗੁਰਦਾਸਪੁਰ ਮੰਦਿਰ ਬਣਵਾਇਆ। ਕੌਣ ਕਹਿੰਦਾ ਹਿੰਦੂਆਂ ਦੇ ਖਿਲਾਫ ਸੀ ਸੰਤ? ਇਹ ਸਿਰਫ ਏਜੰਸੀਆਂ ਦਾ ਕੰਮ ਆ, ਏਜੰਸੀਆਂ ਨੇ ਸਾਡੀ ਬਦਨਾਮੀ ਕੀਤੀ ਆ। ਅਸੀਂ ਤਾਂ ਅੱਜ ਵੀ ਆ ਪੰਨੂ ਕਹਿੰਦਾ ਆ, ਪਿੱਛੇ ਕੱਲ੍ਹ ਪਰਸੋਂ ਬਿਆਨ ਦਿੱਤਾ ਉਹਨੇ ਵੀ ਮੰਦਰਾਂ ਦੇ ਵਿੱਚ ਲਾਈਟ ਬੁਝਾ ਦਿਓ ਫਲਾਣਾ, ਤੇ ਮੈਂ ਕਿਹੜੀ ਗੱਲੋਂ ਬੁਝਾਉਣੀ? ਵੀ ਮੰਦਰ ਮਾੜੇ ਆ? ਉਹ ਉਹਦੀ ਪੂਜਾ ਕਰਦੇ, ਕਰਨ ਦਿਓ।
ਹਾਂ।
ਕਿਸੇ ਧਰਮ ਦੇ ਬਰਖਲਾਫ ਕਿਉਂ? ਖਾਲਸੇ ਦਾ ਧਰਮ ਹੀ ਨਹੀਂ ਗਾ ਕਿਸੇ ਦੇ ਬਰਖਲਾਫ ਚੱਲਣ ਦਾ। ਅਸੀਂ ਦੁਸ਼ਟਾਂ ਨੂੰ ਸੋਧਦੇ ਹਾਂ, ਜ਼ਾਲਮ ਨੂੰ ਸੋਧਦੇ ਹਾਂ। ਜ਼ੁਲਮ ਹਟਾਉਣਾ ਸਾਡਾ ਫਰਜ਼ ਆ। ਸਾਡਾ ਕਿਸੇ ਦੇ ਧਰਮ ਨੂੰ ਤਬਾਹ ਕਰਨ ਦਾ ਫਰਜ਼ ਨਹੀਂ ਗਾ।
ਬਿਲਕੁਲ।
ਇਹ ਔਰੰਗਜ਼ੇਬ ਦੀ ਨੀਤੀ ਆ।
ਠੀਕ ਹੈ ਬਾਬਾ ਜੀ, ਹੁਣ ਸਿਹਤ ਤੁਹਾਡੀ?
ਸਿਹਤ ਤਾਂ ਇਸ ਤਰ੍ਹਾਂ ਹੀ ਆ ਹੁਣ। ਸਿਹਤ ਤਾਂ ਥੋੜ੍ਹੀ ਢਿੱਲੀ ਆ, ਮੈਂ ਨੱਕ ਦੇ ਮਣਕੇ ਮਣਕੇ ਜਿਹੇ ਦੇ ਇਹਦੇ ਕਰਕੇ।
ਠੀਕ ਹੈ, ਠੀਕ ਹੈ ਬਾਬਾ ਜੀ, ਸਮਾਂ ਦਿੱਤਾ ਤੁਸੀਂ, ਤੁਹਾਡਾ ਧੰਨਵਾਦ ਬਹੁਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਬਾ ਗੁਰਨਾਮ ਸਿੰਘ ਵੰਡਾਲਾ ਜੀ ਨੇ ਆਪਣੇ ਸੰਘਰਸ਼ ਦੀ ਦਾਸਤਾਨ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਪੁਲਿਸ ਦੇ ਵੱਲੋਂ ਇਹਨਾਂ ਦਾ ਇੱਕ ਝੂਠਾ ਮੁਕਾਬਲਾ ਬਣਾ ਕੇ ਉਸ ਸਮੇਂ 25 ਲੱਖ ਦਾ ਇਨਾਮ ਲਿਆ। ਉਸ ਤੋਂ ਬਾਅਦ ਫਿਰ ਜਦੋਂ ਖੁਦ ਗ੍ਰਿਫਤਾਰੀ ਇਹਨਾਂ ਦੀ ਕਰਦੀ ਹੈ ਪੁਲਿਸ, ਕੋਰਟ ਦੇ ਵਿੱਚ ਜਾਂਦੀ ਹੈ, ਤਾਂ ਕੇਸ ਅੱਜ ਵੀ ਕੋਰਟ ਦੇ ਵਿੱਚ ਪੈਂਡਿੰਗ ਹੈ। ਬਹੁਤ ਸਾਰਾ ਕਹਿੰਦੇ ਮੇਰੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਵੀ ਮੈਂ ਉਸ ਕੇਸ ਦੇ ਵਿੱਚ ਬੈਕਫੁੱਟ ਹੋ ਜਾਂ, ਪਰ ਉਹ ਕੇਸ ਅੱਜ ਵੀ ਚੱਲ ਰਿਹਾ। ਕਹਿੰਦੇ ਝੂਠ ਨਹੀਂ ਬੋਲਾਂਗਾ, ਸੱਚ ਲਈ ਲੜੇ ਸੀ ਤੇ ਸੱਚ ਦੇ ਲਈ ਹਮੇਸ਼ਾ ਲੜਦਾ ਰਹਾਂਗਾ। ਫਿਲਹਾਲ ਬਣੇ ਰਹੋ On Punjabi tv ਦੇ ਨਾਲ।